ਬਣਾਉਣੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਚਮਚੇ ਨਾਲ ਗਲੀਆਂ ਕਰ ਲੀਆਂ ਸੀਆਂ ਤੇ ਔਲੇ ਆਪਾਂ ਸੇਕ ਤੇ ਹਲਕੇ ਹਲਕੇ ਤੇ ਪਕਾ ਲਏ, ਬਿਲਕੁਲ ਬਣ ਗਏ ਨੇ ਵੀ।
ਆ ਲੈ, ਵਿੱਚ ਵਿੱਚ ਤਾਂ ਹੋਏ ਵੀ ਪਏ ਨੇ।
ਥੋੜੇ ਜਿਹੇ ਕਾਟ ਡੱਕ। ਹਾਂ, ਕੋ ਥੋੜਾ ਜਿਹਾ ਸੇਕ ਹੋਰ ਲੱਗਣ ਜਾਣ ਦੋ। ਖੁੱਲਾ ਜਿਹਾ ਤੇਲ ਪਾ ਕੇ ਆਪਾਂ ਹੀ ਤਲ ਲਏ, ਕੋਈ ਵਾਲੇ ਨਹੀਂ, ਕੋਈ ਸੁਕਾਏ ਨਹੀਂ, ਕੇਰਾਂ ਸਾਫ਼ ਕਰਕੇ ਸੁਕਾਏ ਸੀ। ਇਹਦੇ ਵਿੱਚ ਬਿਨ ਪਾਣੀ ਤੋਂ ਹੀ ਨੇ ਇਹ ਔਲੇ ਤੇ ਕੋਈ ਕੋਈ ਕਾਰਡ ਹੈਗਾ। ਥੋੜਾ ਥੋੜਾ ਸੇਕ ਲੱਗ ਜਾਣ ਦੋ ਤੇ ਆਪਾਂ ਹੋਰ ਕਰ ਦਾਂਗੇ। ਇਹ ਆਪਾਂ ਜਦੋਂ ਔਲੇ ਤਲਨੇ ਨੇ ਨਾ, ਆਪਾਂ ਇਹ ਹਲਕੀ ਅੱਗ ਤੇ ਤਲਨੇ ਨੇਗੇ, ਜਾਣੀ ਕਿ ਬਾਹਲੀ ਅੱਗ ਨਹੀਂ ਬਾਲਣੀ ਹੈਗੀ ਤੇ ਹੌਲੀ ਹੌਲੀ ਥੋੜੀ ਥੋੜੀ ਅੱਗ ਤੇ ਹੀ ਤਲਾਂਗੇ ਇਹਨੂੰ। ਤੇਲ ਖੁੱਲਾ ਜਿਹਾ ਹੀ ਪਾਇਆ ਸੀ ਬੀਬੀ ਨੇ, ਹਨਾ ਬੀਬੀ? ਖੁੱਲਾ ਜਿਹਾ ਤੇਲ ਪਾਇਆ ਸੀਗਾ ਹੈ ਵੀ।
ਇਹ 'ਚ ਮਿਰਚਾਂ ਪਾ ਲੂੰ ਹੁਣ ਮੈਂ, ਇਹ 'ਚ ਮਿਰਚਾਂ ਪਾ ਲੂੰ।
ਆਹ ਔਲੇ ਆਪਾਂ ਕੱਢ ਦਾਂਗੇ ਚੋਂ।
ਹਾਂ, ਇੰਨਾ ਤੇਲ ਕੀ ਕਰਨਾ ਫਿਰ ਇਹਦੇ ਚ?
ਮਿਰਚਾਂ ਚ ਨਹੀਂ ਕਰਨੀਆਂ ਗਾਲੀਆਂ।
ਇੱਧਰ ਆਪਣੇ ਮਿਰਚਾਂ ਨੇਗੀਆਂ, ਆਡਾ ਉੱਥੇ ਸੁੱਕਣਾ ਪਾਇਆ ਪਿਆਗਾ ਧੋ ਕੇ ਚੀਰ ਕੇ।
ਸੁਖਮਨ ਦੀਆਂ ਪੂੰਝ ਪੂੰਝ ਦੇ ਦੇ ਮੈਨੂੰ ਮਿਰਚਾਂ।
ਦੇ ਦਿੰਨੀ ਆ, ਮੈਂ ਪੂੰਝੂੰਗੀ, ਕੋਈ ਨਹੀਂ ਲੱਗੂ ਮੇਰੇ ਨਾਲ, ਮੈਂ ਆਪੇ ਪੂੰਝੂ।
ਹਾਂ, ਮੈਂ ਲੱਗਦੀ ਆ ਤੇਰੇ ਨਾਲ ਹੈ। ਤੂੰ ਪੂੰਝੇਂਗੀ? ਚੱਲ ਠੀਕ ਆ।
ਹੋਰ ਪੁੱਤ ਗਿੱਲੀਆਂ ਨੇ।
ਕਿਉਂਕਿ ਮਿਰਚਾਂ ਵੀ ਜੇ ਗਿੱਲੀ ਮਿਰਚ ਹੋਵੇ ਹਨਾ, ਵਿੱਚ ਚਾਰ ਦੇ ਪਾਣ ਹੋਵੇ, ਇੱਕ ਤਾਂ ਨਾ ਡੂੰਗਣ ਤੋਂ ਪਹਿਲਾਂ ਧੋ ਲਿਆ ਕਰੋ ਤੁਸੀਂ, ਆਹ ਡੰਡੀਆਂ ਬਾਅਦ ਚ ਡੂੰਗਿਆ ਕਰੋ। ਜਦੋਂ ਆਪਾਂ ਪਹਿਲਾਂ ਡੰਡੀ ਡੁੰਗ ਕੇ ਧੋਣਿਆ, ਫਿਰ ਆਹ ਜਿੱਥੋਂ ਦੀ ਡੰਡੀ ਹੁੰਦੀ ਹੈ, ਇੱਥੋਂ ਦੀ ਪਾਣੀ ਪੈ ਜਾਂਦਾ, ਫੇਰ ਵੀ 100% ਚਾਂਸ ਹੁੰਦਾ ਅਚਾਰ ਖਰਾਬ ਹੋਣ ਦਾ। ਤੇ ਇਸ ਤਰ੍ਹਾਂ ਜਿਹੜੀਆਂ ਵੱਡੀਆਂ ਮਿਰਚਾਂ ਨੇ ਉਹਨੂੰ ਦੋ ਕਰ ਲਾਂਗੇ, ਹਨਾ ਬੀਬੀ?
ਹੋਰ
ਫਿਰ ਐਡੀ ਮਿਰਚ ਕਿਸੇ ਤੋਂ ਨਹੀਂ ਖਾਧੀ ਜਾਂਦੀ, ਖਰਾਬ ਹੋਣ ਦਾ ਡਰ ਆ।
ਆਉਣੀ ਕਿ ਨਾਲੀ ਚ ਜਾਣੀ।
ਹਾਂ, ਨਹੀਂ ਨਹੀਂ, ਸੁਖ ਗੁਰਮਨ ਮੈਂ ਠਾ ਆਓ ਤੁਸਕ ਲਿਆ ਕੇ ਦੇ ਪੁੱਤ ਹੋਰ।
ਲਾ ਦੇ ਹੁਣ, ਭਾਫ ਦੇ ਦੇ।
ਹਾਂ, ਲਾ ਕੇ ਕੱਢਦੀ ਆ ਤੁਸਕ ਲਿਆ ਗੁਰਮਨ।
ਹੋ ਜਾਂਦੇ ਵਿੱਕੀ।
ਉਹਦੇ ਵਾਂਗੂ ਹੋ ਗਈ ਜਿਵੇਂ ਮੁਰੱਬਾ ਹੁੰਦਾ ਹਨਾ,
ਆ ਕੱਢ ਲਾਂਗੇ, ਨਾਲ ਹੁੰਦੇ ਆ ਤਲ ਲਾਂਗੇ।
ਮੁਰੱਬੇ ਵਾਂਗੂ ਕਦੋਂ ਹੋ ਗਈਆਂ ਇਹ?
ਹੈ, ਇਹਦੇ ਚ ਮੁਰੱਬਾ ਵੀ ਪਾਵਾਂਗੇ ਆਪਾਂ, ਅਖੰਡ ਪਾਠ ਤੇ ਜਾ ਆਈਏ, ਇਸ ਤਰ੍ਹਾਂ ਹੀ ਬਣੂ ਮੁਰੱਬਾ ਵੀ।
ਫਿਰ ਹਜੇ ਤੇ ਚੀਰਨੀਆਂ ਵੀ ਨੇ।
ਲਿਆ ਫੜਾ ਰੇ ਪੁੱਤ।
ਇੰਨੇ ਕੁ ਨਾਲ ਅਖੰਡ ਪਾਠ ਸਰ ਜੂਗਾ?
ਆਹ ਚਾਰ ਕਿੰਨਾ, ਉਹ ਕਿੰਨਾ,
ਨਾ, ਮੈਨੂੰ ਤਾਂ ਜਾਣੇ ਆਉਣਗੇ ਉੱਥੇ।
ਕੋਈ ਨਾ, ਕੱਲ ਨੂੰ ਕਿੱਲੋ ਹੋਰ ਲੈ ਕੇ ਤਲ ਦੂੰ।
ਕਿਲੋ ਕੱਲ ਨੂੰ ਹੋਰ ਪਾ ਲਾਂਗੇ।
ਇਹ ਤਾਂ ਜਮੀ ਉਹ ਬਣ ਗਿਆ ਮੁਰੱਬਾ ਹਨਾ।
ਜਿੰਨਾ, ਹਾਂ, ਜਿੰਨਾ ਆਪਾਂ ਨੂੰ ਉਹਨਾਂ ਨੇ ਕਿਹਾ ਸੀ ਆਪਾਂ ਪਾਤਾ। ਉਹ ਘਰੇ ਨਹੀਂ ਖਾਂਦੇ ਪੁੱਤ।
ਘਰੇ ਨਹੀਂ ਵੀ ਹੋਰ ਤਾਂ ਆਉਣਗੇ ਕੜਾਹੀ, ਉਹ ਕੜਾਹੀ ਵਾਲੇ ਦਿਨ ਕਹਿ ਰਹੀ ਆ ਮੈਂ,
ਕੋਈ ਨਾ, ਨਹੀਂ ਤਾਂ ਮਿੰਟ ਚ
ਮਿਰਚ ਤੇ ਆਦਾ ਵੱਧ ਖਾਂਦੇ
ਪ੍ਰਗਾਸ ਵਾਲੇ ਦਿਨ।
ਜਾਊਗੀ।
ਨੇ। ਹੋਰ ਤਾਂ ਤਲ ਕੇ ਹੋਰੀ ਭਲਾ ਨੀ, ਜਦੋਂ ਆ ਇੱਕ ਦਿਨ ਮੁੱਕ ਗਿਆ, ਦੂਜੇ ਦਿਨ ਹੋਰੀ ਤਲ ਦੇਣਗੀਆਂ, ਮੇਲਣਾ ਉੱਥੇ ਬਥੇਰੀਆਂ ਹੋਣਗੀਆਂ ਨਾਲ।
ਲੂੰਗੀ।
ਆਪਾਂ ਨੇ ਕੀ ਕਰਨਾ, ਕੰਮ ਹੀ ਕਰਨਾ, ਕਿਤੇ ਹੋਇਆ ਜੇ ਉੱਥੇ ਹੋਇਆ ਜੇ ਉਰੇ ਹੋਇਆ। ਲੋ ਜੀ, ਇਹ ਆਪਾਂ ਸਾਰਾ ਮਿਕਸ ਕਰਾਂਗੇ ਚਾਰ, ਆਦੇ ਦਾ, ਔਲੇ ਦਾ, ਮਿਰਚ ਦਾ, ਇਹ ਆਪਾਂ ਅੱਡੋ ਅੱਡੀ ਕਰਾਂਗੇ।
ਇੱਕ ਡਿੱਗਿਆ ਪਿਆ ਹੈ।
ਕੋਈ ਨਾ ਤਾਂ ਡਿੱਗ ਜਾਣ ਤੇ ਹੁਣ ਡਿੱਗ ਪਿਆ, ਨਹੀਂ ਜਾ ਕੇ ਦੇਖਣਾ।
ਕੋਈ ਨਾ, ਰੇਤਾ ਪੈ ਗਈ।
ਇਸੇ ਤੇਲ 'ਚ ਆਪਾਂ ਤਲਾਂਗੇ ਮਿਰਚਾਂ। ਮਿਰਚਾਂ ਵੀ ਆਪਾਂ ਹੀ ਹਲਕੀ ਹਲਕੀ ਅੱਗ ਤੇ ਹੀ ਤਲਾਂਗੇ। ਚਲੋ ਜੀ, ਕਰ ਲਾਂ। ਹਾਂ,
ਕਰ ਜਾ, ਇਹ ਤਾਂ ਚੀਰਨੀਆਂ ਵੀ ਨੇ।
ਅੱਛਾ ਲੈ,
ਆ ਨਾ ਵਿੱਚ ਡਿੱਗ ਪੈਣ, ਇੱਧਰ ਕਰਦੇ ਭੈਣ ਬਣ ਕੇ।
ਨਹੀਂ ਕੁਛ ਨਹੀਂ ਡਿੱਗਦੀਆਂ ਕਿ ਨਿਆਣੀਆਂ ਨੇ।
ਕੁਆਰੀ ਨਹੀਂ ਰਹਿੰਦੀ।
ਲੈ ਉਰਾਂ ਕਰਦੇ, ਮੈਂ 50 ਕਰ ਦਣੀ
ਮੈਂ ਪੁੰਜੂ।
ਉਹ ਤਾਂ ਤੂੰ। ਚਲੋ ਜੀ, ਆਪਾਂ ਮਿਰਚਾਂ ਡੁੰਗ ਲਈਏ, ਫਿਰ ਮਿਲਦੇ ਆ। ਲਓ ਜੀ, ਆਪਾਂ ਔਲੇ ਤਲ ਕੇ ਉਸੇ ਔਲੇ ਵਾਲੇ ਤੇਲ ਬਚਿਆ ਪਿਆ ਤੇ ਉਹ 'ਚ ਆਪਾਂ ਤਲ ਲੀਆਂ ਮਿਰਚਾਂ, ਤੇ ਆ ਇੰਨੀਆਂ ਕੁ ਰਹਿ ਗਈਆਂ ਇੰਨੀਆਂ ਬੀਬੀ ਕੱਟ ਦੂ ਇਹਨਾਂ ਨੂੰ। ਇਹ ਪਰਾਤ ਚ ਕੱਢ ਲਾਂਗੇ ਆਪਾਂ, ਕੋਈ ਸਾਰਾ ਸਮਾਨ ਵਿੱਚ ਹੀ ਪਰਾਤ ਚ ਥੱਲੇ ਕੱਢ ਕੇ ਰਲਾ ਲਾਂਗੇ ਹਨਾ,
ਹੋਰ
ਤੇ ਫਿਰ ਆਪਾਂ ਡੱਬੇ ਚ ਪਾ ਦੇਵਾਂਗੇ ਠੰਡੀਆਂ ਹੋਈਆਂ ਤੋਂ। ਇਹ ਤਾਂ ਤਲ ਕੇ ਪਾਉਣੇ ਆ ਕਿਉਂਕਿ ਇਹ ਬਾਹਲੇ ਚਿਰ ਤੱਕ ਫਿਰ ਤਲੀਆਂ ਹੋਈਆਂ ਰਹਿੰਦੀਆਂ ਨੇ। ਇਹ ਅਖੰਡ ਪਾਠ ਸਾਹਿਬ ਜੀ ਬਸ ਸੰਗਤ ਖਾ ਲੂਗੀ।
ਬਸ ਮਾੜੀਆਂ ਨੀ ਤੱਤਾ ਕਰੀ ਪੁੱਤ,
ਹਾਂ, ਬਾਹਲੀਆਂ ਨੀ ਤੱਤੀਆਂ ਕਰਦੀ, ਫਿਰ ਤੇਲ ਇਸੇ ਚ ਬਚ ਰਹੂਗਾ।
ਮੈਂ ਤਾਂ ਕਹਿੰਦੀ ਕੱਢ ਦੇ, ਕੱਢ ਫਿਰ ਥੱਲੇ ਲਾ ਕੇ ਬਸ ਤੱਤੀਆਂ ਨੀ।
ਮਾੜਾ ਜਿਹਾ ਹੋਰ ਹੋ ਜਾਂਦੇ, ਸੇਕ ਤਾਂ ਲੱਗ ਜਾਂਦਾ ਮਾੜਾ ਜਿਹਾ ਬੀਬੀ, ਮਾੜਾ ਮੋਟਾ ਹੀ ਤੇਲ ਪਊਗਾ ਫਿਰ ਹੋਰ ਤਾਂ। ਆਹ ਕਟਾ ਮੈਂ ਤੇਰੇ ਨਾਲ
ਹੋਰ ਇਹਨਾਂ ਨੂੰ ਲਾ ਦੇ,
ਹੈ
ਇਹ ਲਾ ਦੇ, ਬਾਹਲਾ ਸਾਫ ਹੋ ਜਾਣਗੇ ਫਿਰ।
ਨਾ, ਮਾੜਾ ਜਿਹਾ ਤੱਤੀਆਂ ਦਾ ਹੋ ਜਾਣ ਦੇ, ਇਹ ਤਾਂ ਤੱਤੀ ਵੀ ਨਹੀਂ ਹੋਈ ਹਜੇ ਬੀਬੀ। ਚੁੱਲ੍ਹੇ ਮੂਹਰੇ ਤਾਂ ਕੋਈ ਬੈਠਾ ਨੂੰ ਪਤਾ ਨਹੀਂ ਲੱਗਦਾ ਠੰਡ ਦਾ ਹਨਾ। ਜਦੋਂ ਚੁੱਲ੍ਹੇ ਕੋਲੋਂ ਉੱਠ ਖੜਦੇ ਆ ਫੇਰ ਢਿੱਡ ਕੰਬਦਾ ਜਿਹਾ ਉਹਦਾ।
ਹਾਂ,
ਮਾੜੀ ਹਲਦੀ ਕਈ ਪਾ ਦੇ ਹਨਾ, ਕੱਚੀ ਜੀ ਨੀ ਪਤਾ ਲੱਗੇ।
ਲਿਆ ਮੈਂ ਹਲਦੀ ਵਾਲਾ ਡੱਬਾ
ਹਾਂ, ਘੋੜ ਉਹਦੇ ਚ ਤਾਂ ਨੀ ਹੁੰਦੀ ਮਸਾਲੇ ਚ ਹਲਦੀ।
ਦੇਖਾਂ, ਡੱਬਾ ਖੋਲ ਕੇ।
ਹਾਂ, ਉਹ ਡੱਬਾ ਖੋਲ।
ਆਪਾਂ ਨੇ ਮਸਾਲੇ ਦਾ ਡੱਬਾ ਲਿਆਂਦਾ ਇੱਕ ਇਹ ਚਾਰ ਪਾਉਣ ਵਾਸਤੇ, ਮੈਂ ਲਿਆ ਕੇ ਦਿਖਾਉਣੀ ਆ ਤੁਹਾਨੂੰ। ਆਦਾ ਵੀ ਵਿੱਚ ਹੀ ਪਾ ਲਾਂਗੇ, ਹੁਣ ਨਿਬੇੜ ਦਾਂਗੇ ਧੰਦਾ। ਫਿਰ ਅਸੀਂ ਆਪਣੀ ਲੋਹੜੀ ਦੀ ਤਿਆਰੀ ਕਰਨੀ ਆ, ਹਜੇ ਸਾਡੀ ਬਹੁਤ ਸਾਰੀ ਤਿਆਰੀ ਪਈ ਆ, ਸ਼ਾਪਿੰਗ ਪਈ ਆ ਲੋਹੜੀ ਦੀ ਕਰਨ ਵਾਲੀ। ਕਿੱਥੇ ਧਰਤਾ ਬੀਬੀ?
ਆ ਪਿਆ ਜਾ, ਜਾਲੀ ਖੋਲ ਕੇ ਚੱਕ ਲਿਆ ਦੇ।
ਅੱਛਾ, ਬਾਹਰਲੇ ਪਾਸੇ, ਠੀਕ ਆ।
ਆਪ
ਮੈਂ ਹਲਦੀ ਵਾਲਾ ਡੱਬਾ ਚੱਕ ਲਿਆ ਮਾਂ। ਡੱਬਾ ਚ ਹਲਦੀ, ਹਲਦੀ ਚ ਡੱਬਾ
ਮੰਮੀ ਇਹ ਚ ਦੇਖ ਤਾਂ ਲਓ।
ਹਲਦੀ ਹੈ ਜਾਂ ਨਾ ਹੈ? ਨੂਣ ਵੀ ਪਾਉਣਾ ਪਊ। ਹੋਰ ਹਲਦੀ ਹੁਲਦੀ ਦੇਖਣੀ ਆ। ਇਹ ਆਦੇ ਚ ਵੀ ਪੈ ਜੂ, ਮਿਰਚ ਚ ਪੈ ਜੂ, ਔਲੇ ਚ ਵੀ ਪੈ ਜੂ। ਇਹਦੇ ਵਿੱਚ ਹੈਗਾ ਇਲਾਇਚੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਹਰਾ ਧਨੀਆ, ਬਹੁਤ ਸਾਰੀਆਂ ਹੋਰ ਦਵਾਈਆਂ ਕੁੱਟੀਆਂ ਹੋਈਆਂ ਨੇ ਜੀ, ਮਸਾਲੇ।
ਸਾਰੇ ਹੀ ਹੋਊਗਾ।
ਇਹ ਤਾਂ ਪਾਟ ਹੀ ਗਿਆ ਡੱਬਾ। ਇਹ ਸਾਰੇ ਪਾਵਾਂਗੇ ਬੀਬੀ?
ਸਾਰਾ ਚ ਪਾ ਦਾਂਗੇ ਥੋੜਾ ਥੋੜਾ।
ਆਹੋ ਵੀ ਸਾਰਾ ਪਾਵਾਂਗੇ।
ਪਈ ਜੂ, ਬਾਹਲਾ ਨਹੀਂ ਹੈਗਾ। ਨਹੀਂ, ਹਲਦੀ ਨਹੀਂ ਹੈਗੀ ਇਹਦੇ ਨਾਲ।
ਦੇਖਦੀ ਆ ਆ ਕੱਟੀ ਕਰ ਦੇ ਨਾਲ। ਹੈਗੀ ਆ ਬੀਬੀ। ਹਾਂ,
ਹੈਗੀ, ਦੇਖ ਲੈ ਪਾ ਕੇ।
ਦਿਖਾਇਓ।
ਥੋੜੀ ਘਣੀ ਜਿਹੀ ਪਾਉਣੀ ਆ, ਪਾ ਲੈਣੀ ਆ।
ਹਾਂ, ਮਾੜੀ ਜੀ ਪਾ ਲੈ।
ਸਾਰੇ ਮਸਾਲੇ ਚ ਹੈਗੇ ਨੇਗੇ। ਥੋੜੀ ਜਿਹੀ ਪਾ ਚ ਕੱਲੀ
ਚਮਚੇ ਨਾਲ ਹੀ ਪਾ ਲੈ।
ਹਲਦੀ ਹਲਦੀ ਪਾਵਾਂਗੇ। ਬਾਹਲੀ ਤਾਂ ਕੀ ਕਰਨੇ ਫਿਰ, ਹੱਥ ਹੱਥ ਜੇ ਪੀਲੇ ਹੋਈ ਜਾਂਦੇ ਨੇ ਹਨਾ।
ਬਸ ਬਸ ਬਸ, ਹੋਰ ਹੋਰ।
ਇੱਕ ਸਾਡੀ ਨਾ ਹਲਦੀ ਵੀ ਘਰ ਦੀ ਹੈਗੀ, ਰੰਗ ਥੋੜਾ ਜਿਹਾ ਪਾ ਲਈਏ, ਤੇਜ਼ ਵਾਲਾ ਹੁੰਦਾ।
ਮੈਂ ਲਾ ਲਾ ਪੁੱਤੇ ਨੂੰ ਤਾਂ ਫੜ, ਫਿਰ ਬਾਹਲੀ ਪਾਉਣੀ ਪੈ ਜੂਗੀ।
ਹਾਂ, ਲਾਉਣੀ ਬਸ ਐਂ ਲਾ ਲਈ।
ਬਸ ਆਹ ਕਰਦਾ ਮੈਂ, ਫਿਰ ਇਕੱਠਾ ਪਾ ਦੂਗਾ।
ਦੋ ਜਣੀਆਂ ਨੂੰ ਤਾਂ ਕੁਛ ਵੀ ਨੀ ਲੱਗਦਾ, ਉਹਦੇ ਜਵਾਕ ਨਿਆਣੇ ਤੀ ਆਪਾਂ ਉਰੇ ਚੱਲ ਹਨਾ। ਉਹੀ ਗੱਲ ਆ, ਜਵਾਕਾਂ ਨਾਲ ਉਹ ਤਾਂ ਕੁਛ ਨੀ ਹੁੰਦਾ। ਆਮਣੀ ਤੋਂ ਦੋ ਤਾਂ ਜਮੀ ਨਿਆਣੇ ਨੇਗੇ।
ਇਹਦੇ ਵਿੱਚ ਪਾਤਾ ਮਸਾਲਾ।
ਪਾਵਾਂਗੇ ਫਿਰ, ਇਕੱਠਾ ਹੀ ਪਾਵਾਂਗੇ ਸਾਰਾ।
ਮਸਾਲਾ ਬਾਅਦ ਚ ਪਾਵਾਂਗੇ। ਗੱਤਾ ਜਿਹਾ ਸਿੱਟਤਾ ਮੈਂ ਵਿੱਚ, ਕਿਵੇਂ ਹੋ ਗਿਆ। ਇਹ ਚ ਤੇਲ ਪਾ ਧਰ ਲੈਨੇ, ਕਾੜੂਗਾ ਹੈ।
ਖੜ ਜਾ ਇੱਕ ਮਿੰਟ, ਖੜ।
ਜੀ ਕਰਦੇ ਕਿੱਥੇ ਆ?
ਲਿਆਈ ਸੁਮਨ।
ਸੁਖਮਨ ਲਿਆ ਮੰਡੀ।
ਲਿਆ ਦੇਣੀ ਆ।
ਚੱਲ ਆ ਤੇ ਇੰਨੇ ਕੋਲੇ ਤੇ ਹੈ ਨਹੀਂ ਵਿੱਚ, ਵੱਡੀਆਂ ਵੀ ਹੋਈਆਂ ਨੇ ਮੇਰੇ ਕੋਲ।
ਫੜੋ।
ਇਹ ਤੇਲ ਕੱਢ ਜੂਗਾ ਇਹਨੂੰ, ਉਹ ਥੱਲੇ ਵੱਧ ਰਹਿ ਗਿਆ, ਬਾਹਲਾ ਨਹੀਂ ਪਾਉਂਦੀ ਤੇਲ ਫਿਰ ਬਾਹਲਾ ਹੱਥਾਂ ਜਿਹਾ ਨੂੰ ਲੱਗੀ ਜਾਂਦਾ ਹਨਾ। ਇੱਥੇ ਵੀ ਝਾੜੂ ਲਾਉਣ ਵਾਲਾ ਹੋ ਗਿਆ, ਗਾਹ ਪੈ ਗਿਆ ਚੁੱਲ੍ਹੇ ਕੋਲੇ।
ਕੋਈ ਨੀ,
ਗੁਰਮਨ ਲਾ ਦੂਗੀ।
ਕੋਈ ਨੀ, ਪੜ੍ਹ ਲੈਂਦੇ, ਮੈਂ ਤਾਂ ਆਪੇ ਕਰ ਲੂੰ ਸਾਰਾ ਕੁਛ।
ਮਾਸਟ ਆਪ ਹੀ ਕਰ ਲਾਂਗੇ। ਆਪਣੀ ਸਕੂਲ ਦੀ ਤਿਆਰੀ ਕਰ ਲਓ, ਡਰੈਸ ਪ੍ਰੈਸ ਕਰ ਲਓ ਆਪਦੀ।
ਖੜੇ ਕਰ, ਪੜ੍ਹ ਜਾਂਦੇ।
ਕੱਢ ਗਿਆ ਤਾਂ
ਨਹੀਂ ਕੜਿਆ ਪੁੱਤ, ਅੱਗੇ ਤਾਂ ਮਿੱਟੀ ਨਹੀਂ। ਮਾੜਾ ਜਿਹਾ ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ, ਮਾੜੇ ਜਿਹੇ ਖਾਤਰ ਨੂਨ ਨਾਲ।
ਤੱਤਾ ਤਾਂ ਹੋ ਗਿਆ। ਨੂਣ ਲਿਆਉਣੀ ਆ ਮੈਂ, ਆ ਹਲਦੀ ਧਰਿਆਉਣੀ ਆ, ਹਲਦੀ ਵੀ ਪਾਵਾਂਗੇ ਹਨਾ। ਨਾ ਮੈਂ ਨੂਣਦਾਨੀ ਲਿਆਉਣੀ ਆ। ਦੂਜਾ ਪੂਰ ਵੀ ਆਪਾਂ ਤਲ ਲਿਆ, ਜਾਰੇ ਨੀ ਤਲਿਆ, ਤੱਤੀਆਂ ਜਿਹੀਆਂ ਕਰ ਲਈਆਂ ਨੇ ਮਿਰਚਾਂ।
ਹਾਂ।
ਨੇ ਸਾਰੀਆਂ। ਤੇ ਆਦੇ ਚ ਆਪਾਂ ਕੋਈ ਤੇਲ ਨਹੀਂ ਪਾਇਆ, ਕਿਉਂਕਿ ਆਦਾ ਉਹੀ ਗਿੱਲਾ ਤੀ ਧੋਤਾ ਹੋਇਆ ਸੀਗਾ। ਇਹ ਤਾਂ ਬਸ ਮਾੜਾ ਜਿਹਾ ਤੱਤਾ ਇਹਨੂੰ ਕਰਾਂਗੇ, ਕਿਉਂਕਿ ਜੇ ਪਾਣੀ ਹੋਇਆ ਨਾ, ਧੁੱਪ ਘੱਟ ਪੈਂਦੀ ਆ ਹੁਣ ਸਰਦੀਆਂ ਕਰਕੇ, ਪਾਣੀ ਹੋਇਆ ਮਾੜਾ ਮੋਟਾ ਸੁੱਕ ਜੂਗਾ ਇਹ ਚ। ਆਹ ਔਲੇ ਪਾ ਵਿੱਚ। ਲੋ ਜੀ, ਆਹ ਵਾਲਾ ਵੀ ਪਾਤਾ ਵਿੱਚ।
ਇਹ ਤਾਂ ਮੁਰੱਬਾ ਹੀ ਲੱਗਦਾ ਹਨਾ ਔਲਿਆਂ ਦਾ।
ਆਪਾਂ ਮੁਰੱਬਾ ਵੀ ਪਾਵਾਂਗੇ, ਇਸ ਤਰ੍ਹਾਂ ਹੀ ਪਾਵਾਂਗੇ ਮੁਰੱਬਾ ਵੀ। ਅੱਜ ਆਇਆ ਹੀ ਲੋਹੜੀ ਤੇ ਮੁਰੱਬਾ ਵੀ ਪਾਵਾਂਗੇ। ਕੌਣ ਆ ਗਿਆ?
ਆਹ ਕੋਈ ਲੜਦਾ ਜਾ ਇੱਧਰ।
ਬੱਚੇ ਖੇਲ ਰਹੇ ਨੇ। ਸੁਬਹ ਸੁਬਹ ਅਮਾਨਤ ਬੋਲਦੀ ਗੱਲ, ਸੁਬਹ ਸੁਬਹ ਮੇਰੀ ਨੀਂਦ ਖਰਾਬ ਕਰ ਦੀ ਮਾਮੂ ਨੇ।
ਹਾਂ, ਸੁਬਹ ਸੁਬਹ ਦੇ ਬੜੀ ਹਿੰਦੀ ਵੀ ਬੋਲਦੀ ਉਹ ਦੇਖਦੇ ਆ ਕਾਰਟੂਨ ਜੇ।
ਉਹ ਪਤਾ ਨਹੀਂ ਹਿੰਦੀ ਕਦੋਂ ਬੋਲਣ ਲੱਗ ਗਈ। ਉਹ ਦੇਖਦੇ ਕਾਰਟੂਨ ਜੇ ਦੇਖੀ ਜਾਂਦੇ।
ਨੂਣ ਮਿਰਚ ਤਾਂ ਪਾਇਆ ਨਹੀਂ।
ਨੂਣ ਮਿਰਚ ਪਾਵਾਂਗੇ।
ਆਪਾਂ ਰੱਖ ਲਾਂਗੇ ਮਾੜਾ ਜਿਹਾ।
ਬੀਬੀ, ਇਹ 'ਚ ਮਿਰਚਾਂ ਤਾਂ ਨਹੀਂ ਪਾਉਂਦੇ? ਮਿਰਚਾਂ ਤਾਂ ਕੀ ਕਰਨੀਆਂ ਨੇ?
ਉਹ ਲੱਗ ਜਾਣਗੀਆਂ।
ਉਹ ਲੱਗ ਜਾਣਗੀਆਂ।
ਮਾੜੀ ਜਿਹੀ ਚੁੰਡੀ ਪਾਉਣੀ ਆ, ਨਾਲ ਲਾ ਦੇ।
ਹੈਂ?
ਲਿਆ ਦਿੰਦੀ ਆ।
ਅੱਡ ਕੱਚ ਪਾਵਾਂਗੇ, ਵਿੱਚ ਉਹਦੇ ਰਲ ਕੇ ਪੈ ਜੂਗਾ। ਲੋ ਜੀ, ਇਹਦੇ ਵਿੱਚ
ਉਹਨਾਂ ਚ ਨੂਨ ਪਾਇਆ ਤਾਂ ਪਹਿਲਾਂ ਕਿ ਨਹੀਂ?
ਨਾ, ਪਾਇਆ ਨਹੀਂ, ਰਲਾ ਦਾਂਗੇ ਕਿਸੇ ਸਮਾਨ ਤਾਂ ਰਲਾਵਾਂਗੇ। ਲੋ ਜੀ, ਦੋ ਚਮਚੇ ਆਪਾਂ ਢਾਈ ਨੂਣ ਦੇ ਪਾਤੇ, ਬਹੁਤ ਨੇ ਨਾ ਵੀ।
ਫੜ ਲਿਆ ਮੈਂ ਤਾਂ ਇੱਧਰ ਧੁੱਪ ਲੱਗਦੀ ਆਹ ਲੱਗਦੀ ਸੇਕ।
ਮੈਂ ਤਾਂ ਕਹਿੰਦੀ ਲਾ ਲੈਣੇ ਮਾੜਾ ਜਿਹਾ ਹਿਲਾ ਕੇ।
ਹਾਂ।
ਪਾਣੀ ਜਿਹਾ ਸੁੱਕ ਗਿਆ ਇਹਦਾ। ਇਹ ਚ ਆਪਾਂ ਕੋਈ ਤੇਲ ਨਹੀਂ ਪਾਇਆ, ਇਹ ਤਾਂ ਆਪਾਂ ਵੈਸੇ ਹੁਣ ਧੁੱਪਾਂ ਪੈਂਦੀਆਂ ਕਰਕੇ, ਘੱਟ ਪੈਂਦੀਆਂ ਕਰਕੇ ਨਾ, ਪਾਣੀ ਜਿਹਾ ਸੁਕਾ ਲਿਆ। ਨਹੀਂ ਇਹ ਤਾਂ ਸੁੱਕਦਾ ਨਹੀਂ ਸੀ, ਕਿਉਂਕਿ ਚੀਰ ਕੇ ਧੋਤਾ ਗਾ ਆਪਾਂ ਨੇ ਆਦਾ।
ਨਾ, ਪਹਿਲਾਂ ਧੋਤਾ।
ਆਹੋ, ਪਹਿਲਾਂ ਜਾਣੀ ਕਿ ਗਿੱਲਾ ਸੀਗਾ।
ਚੱਲ ਇਹਦੇ ਨਾਲ ਚਿਪ ਗਿਆ ਮਿਰਚ ਹੁਣ।
ਹਾਂ, ਇਹ ਚੋਂ ਪਾਵਾਂਗੇ ਆਪਾਂ ਨੂਣ।
ਬਾਹਲਾ ਨੂਨ ਨਾ ਪਾਈ, ਉਹ ਚ ਵੀ ਹੁੰਦਾ ਹੋਊ, ਦੇਖ ਲੈ ਮਾੜਾ ਜਿਹਾ ਲਾ ਕੇ।
ਨਾ ਫਿਰ ਮਿਰਚਾਂ ਵੀ ਕਿੰਨੀਆਂ ਨੇ, ਸਾਰੇ ਹੀ ਪਾ ਲਾਂਗੇ ਵੀ ਇਹ ਤਾਂ ਹਨਾ।
ਦੇਖ ਲੈ ਭਾਈ, ਬਸ ਬਸ ਬਸ, ਇਹ ਚ ਪਾ ਦੀ ਚੁੰਡੀ ਕੁ।
ਬਾਹਲਾ ਹੋ ਜੂ। ਇਹਦੇ ਵਿੱਚ ਹੀ ਰਲਾਵਾਂਗੇ ਤਾਂ ਹੈਗੇ।
ਵਿੱਚ ਹੀ।
ਹਾਂ,
ਚੱਲ ਠੀਕ ਆ।
ਅਚਾਰ ਤੇ ਆਪਾਂ ਨੂੰ ਮਿਹਨਤ ਬਹੁਤ ਕਰਨੀ ਪੈਂਦੀ ਹੈ।
ਹੈਗਾ ਤੇ ਨੂਣ ਇਹ ਚ ਬੀਬੀ।
ਕੋਈ ਨਾ, ਫਿਰ ਬਾਹਲਾ ਨਹੀਂ ਹੁੰਦਾ, ਬਾਹਲਾ ਨਹੀਂ ਹੁੰਦਾ, ਮੈਂ ਦੋ ਚਮਚੇ ਪਾਏ ਨੇ।
ਲੈ ਸੋਫੀ ਤੇ ਬੈਠੀ ਆ, ਪਰੇ ਹੋ।
ਜੇ ਘੱਟ ਨੂਣ ਵਾਲਾ ਫਿਰ ਖਰਾਬ ਵੀ ਹੋ ਜਾਂਦਾ ਹੈਗਾ। ਕੜਾਈ ਤਾਂ ਖਰਾਬ ਹੋ ਗਿਆ।
ਦੋ ਦੋ ਪੀਪੀਆਂ ਚ ਪਊ ਭੈਣੇ।
ਸਮਾਰ ਕੇ ਮੰਜ ਕੇ ਲਿਆਉਣਾ ਪਊ ਰੇਤੇ ਨਾਲ ਹੈ।
ਹਨਾ ਕੀ ਦੋ ਪੀਪੀਆਂ ਚ ਪਊ।
ਨਹੀਂ ਬੀਬੀ, ਪੈ ਜੂ, ਪੈ ਜੂਗਾ।
5 ਕਿਲੋ ਵਾਲੀ ਚ ਪੈਣਾ ਨੀ।
ਮੈਂ ਕਿਹਾ ਤੂੰ ਕਿਉਂ ਉਹ ਕਰੀ ਜਾਂਦੀ, ਟੈਨਸ਼ਨ ਲਈ ਜਾਂਦੀ ਆ। ਇਹ ਦਬੂਗਾ ਵੀ, ਇਹ ਤਾਂ ਹੁਣ ਤੜਕੇ ਪਾਵਾਂਗੇ।
ਮਾੜੇ ਪਾਸੇ ਹੋ ਗੁਰਮਨ, ਹੁਣ ਮਾੜੇ ਪਾਸੇ।
ਇਹ ਚ ਲੈ ਲੂਣ ਪਾ ਦਾਂ।
ਪਾਇਆ ਹੋਇਆ ਨੂਣ ਤੇ ਚ?
ਇਹ ਚ ਪਾਉਣੀ ਆ।
ਅੱਛਾ ਠੀਕ ਹੈ, ਇਹ ਚ ਹਲਦੀ ਵੀ ਪਾਉਣ ਵਾਲੀ ਹੈ, ਤਾਂ ਹੀ ਮੈਂ ਚੱਕ ਲਈ ਤੇ ਨੂਣ ਦਾਨੀ।
ਸਾਰਾ ਕੁਝ ਪਾ ਦੂੰ। ਵਾਹਿਗੁਰੂ ਸੱਚੇ ਪਾਤਸ਼ਾਹ, ਵਧੀਆ ਵਧੀਆ ਹੋ ਜੇ ਅਚਾਰ।
ਹੁਣ ਜੱਟ ਸੌਦਾ ਹੱਥ ਨਾਲ ਹੀ ਰਲੂਗਾ। ਆਪਾਂ ਹੁਣ ਹੱਥ ਨਾਲ ਹੀ ਮਿਕਸ ਕਰਾਂਗੇ ਇਹਦੇ ਵਿੱਚ ਜਿਹੜਾ ਇਹ ਮਸਾਲਾ ਪਾਇਆ ਆਪਾਂ ਨੇ। ਇਹ ਬਣ ਗਿਆ ਭਾਈ ਸੰਗਤ ਲਈ ਅਚਾਰ।
ਥੱਲਿਓ ਥੱਲਿਓ ਜਿਹਾ ਲਾ ਦੇ।
ਸਾਰਾ ਮਸਾਲਾ ਦੇ। ਕਾਇ ਕਿਲੋ ਤੇ ਮਿਰਚਾਂ?
3।
3 ਕਿਲੋ ਮਿਰਚਾਂ ਸੀ, 2 ਕਿਲੋ ਆਦਾ ਸੀ, ਕਿਲੋ ਔਲੇ ਸੀਗੇ ਆਪਣੇ।
6 ਕਿਲੋ ਹੋ ਗਿਆ।
6 ਕਿਲੋ ਸਮਾਨ ਹੋ ਗਿਆ। ਵਿੱਚੋਂ ਆਪਣੇ ਪੱਤਾ ਸੱਤਾ ਵੀ, ਡੰਡੀਆਂ ਡੁੰਡੀਆਂ ਵੀ ਨਿਕਲ ਗਈਆਂ, ਅੱਧਾ ਕਿਲੋ ਸਮਾਨ ਨਿਕਲ ਗਿਆ।
ਫੋਲ ਕੇ ਵੀ ਨਿਕਲਦੀ ਕਿਲੋ ਦਾ ਅੱਧੇ।
ਲੋ ਜੀ, ਆਪਣਾ ਅਚਾਰ ਬਣ ਗਿਆ। ਆਪਾਂ ਮਿਲਦੇ ਤੁਹਾਨੂੰ ਫੇਰ। ਲੋ ਜੀ, 6 ਵੱਜ ਗਏ। ਹੁਣ ਆਪਾਂ ਕੰਮ ਧੰਦੇ ਕਰ ਲਏ ਨੇ, ਬਸ ਭਾਂਡੇ ਰਹਿ ਗਏ ਮਾਂਜਣ ਵਾਲੇ ਤੇ ਪ੍ਰਸਾਦਾ ਪਾਣੀ ਛਕ ਲਿਆ, ਜੋਤ ਧੂਪ ਕਰ ਲਈ। ਸਰਦਾਰ ਜੀ ਵੀ ਰੋਟੀ ਖਾ ਕੇ ਪਾਉਣ ਵਗ ਗਏ ਦੁੱਧ, ਨਹਾ ਧੋ ਗਏ, ਸਪਰੇਅ ਕਰਕੇ ਆ ਗਏ ਸੀ ਤੇ ਨਹਾ ਧੋ ਕੇ ਵਗ ਗਏ ਡੈਰੀ ਤੇ ਦੁੱਧ ਪਾਉਣ। ਬਸ ਆਪਾਂ ਹੁਣ ਭਾਂਡੇ ਮਾਂਜ ਕੇ, ਹੱਥ ਪੈਰ ਧੋ ਕੇ, ਕੱਪੜੇ ਬਦਲ ਕੇ ਆਪਾਂ ਪੈਨੇ ਜੀ ਬਿਸਤਰੇ। ਠੰਡ ਬਹੁਤ ਹੈਗੀ। ਠੰਡ ਕਰਕੇ ਆਪਾਂ ਨਾ ਸੁਨੇਹੀ ਮੱਝਾਂ ਮੁੱਝਾਂ ਦਾ ਨਿਬੇੜ ਲੈਣੇ ਆ, ਸੁਨੇਹੀ ਆਪਾਂ ਆਪਦੇ ਕੰਮ ਨਿਬੇੜ ਲੈਣੇ ਆ, ਕਿਉਂਕਿ ਠੰਡ ਵਾਲੀ ਹੈਗੀ। ਤੇ ਅੱਜ ਤਾਂ ਕੁਛ ਨਾ ਕੁਛ ਫਰਕ ਸੀਗਾ, ਕੱਲ ਤਾਂ ਸਾਰਾ ਦਿਨ ਰੱਬ ਨੇ ਅੱਖ ਹੀ ਨਹੀਂ ਖੋਲੀ ਹੈਗੀ, ਬੱਦਲਬਾਈ ਬਣੀ ਕਰਕੇ ਨਾ ਧੁੱਪ ਹੀ ਨਹੀਂ ਕੱਢੀ। ਅੱਜ ਕੁਛ ਧੁੱਪ ਨਿਕਲ ਆਈ ਸੀਗੀ ਤੇ ਉਹਦੇ ਨਾਲ ਥੋੜਾ ਬਹੁਤਾ ਕੱਪੜਿਆਂ ਨੂੰ ਵੀ ਫਰਕ ਪੈ ਗਿਆ ਸੁੱਕਣ ਦਾ। ਬਸ ਮੇਰੇ ਝਾੜੂ ਝੂੜੂ ਰਹਿ ਗਏ ਨੇ ਅੰਦਰ ਧਰਨ ਵਾਲੇ, ਕਿਉਂਕਿ ਸਵੇਰੇ ਤਰੇਲ ਨਾਲ ਭਿੱਜ ਜਾਂਦੇ ਨੇਗੇ, ਤਰੇਲ ਨਾਲ ਭਿੱਜ ਜਾਂਦੇ ਨੇ ਸਵੇਰੇ ਝਾੜੂ। ਤੇ ਜਾਂ ਬਸ ਅਚਾਰ ਰਹਿੰਦਾ ਹੈਗਾ ਆਪਣਾ ਜਿਹੜਾ ਪਾਇਆ ਸੀਗਾ ਢੋਲੀਆਂ 'ਚ, ਆਹ ਆਡੇ ਵਾਲੇ ਮਿਰਚ ਦਾ, ਤੇ ਉਹ ਠੰਡਾ ਹੋ ਗਿਆ ਤੇ ਉਹ ਬੀਬੀ ਪਾ ਦੂਗੀ ਅਚਾਰ। ਮੈਂ ਚੱਲ ਆਪਦੀ ਚੱਕ ਪਚੱਕ ਕਰ ਲੂੰ। ਜਿਹੜੇ ਚੁੱਲ੍ਹੇ ਮੂਹਰੇ ਫੱਟੀਆਂ ਫੁੱਟੀਆਂ ਜਿਹੀਆਂ ਪਈਆਂ ਨੇ, ਪਾਥੀਆਂ ਪੁੱਥੀਆਂ ਜਿਹੀਆਂ ਪਈਆਂ ਨੇ, ਸਾਰੀਆਂ ਅੰਦਰ ਧਰ ਦੂੰਗੀ। ਤੇ
ਪਾ ਦਾਂ ਹੁਣ?
ਹਾਂ, ਪਾ ਦੇ ਬੀਬੀ। ਬਸ ਮੈਂ ਭਾਂਡੇ ਧੋ ਕੇ ਚੱਕ ਚੱਕ ਕਰਦਾ, ਹੱਥ ਪੈਰ ਧੋ ਲਾਂ, ਤੂੰ ਚਾਰ ਸਾਂਭ ਦੇ। ਰਲ ਮਿਲ ਕੇ ਆਈਂ ਹੋ ਜਾਂਦਾ ਕੰਮ, ਟਾਈਮ ਲੰਘੀ ਜਾਂਦਾ। ਰਲ ਮਿਲ ਕੇ ਕੰਮ ਹੋ ਗਿਆ, ਰਲ ਮਿਲ ਕੇ ਚਾਰ ਪੈ ਗਿਆ। ਹਨੇਰਾ ਬਾਹਲਾ ਹੋ ਜਾਂਦਾ, ਮਾੜੇ ਮਾੜੇ ਤੜਕੇ ਦਿਨ ਨਹੀਂ ਚੜ੍ਹਨ ਚ ਆਉਂਦਾ, ਇਹੋ ਜਿਹੇ ਵੇਲੇ ਬਿੰਦ ਚ ਹੀ ਹਨੇਰਾ ਹੋ ਜਾਂਦਾ। ਭਾਂਡੇ ਤਾਂ ਅੱਜ ਮੈਂ ਨਾ, ਜਦੋਂ ਮੈਂ ਚੱਕ ਚੱਕ ਧਰੀ ਗਈ, ਨਾਲ ਹੁੰਦੇ ਧੋ ਧੋ ਧਰੀ ਗਈਆਂ ਇੱਥੇ। ਜਦੋਂ ਭਾਂਡੇ ਧੋਤੇ ਜਾਣ ਜੂਠੇ ਜਿਹੇ, ਫਿਰ ਬਿੰਦ ਚ ਮਾਂਜੇ ਜਾਂਦੇ ਨੇ। ਕਾਣਸਾ ਕੁਣਸਾ ਮੈਂ ਸਾਫ਼ ਕਰਦੀ ਹਾਂ ਗੈਸ ਗੂਸ, ਕਿਉਂਕਿ ਜਦੋਂ ਆਪਾਂ ਨਾ ਆਥਣੇ, ਆਪਾਂ ਨੂੰ ਆਥਣੇ ਗੈਸ ਤੇ ਸਫਾਈ ਜ਼ਰੂਰੀ ਕਰਨੀ ਆ ਨਾ ਰਸੋਈ ਦੀ। ਪਰ ਮੈਂ ਚੰਗੀ ਤਰ੍ਹਾਂ ਸਫਾਈ ਕਰਤੀ ਇੱਕ ਦੋ ਵਾਰ ਗਿੱਲੀ ਲੀਰ ਫੇਰ ਕੇ। ਅੰਦਰ ਬੀਬੀ ਪਾਉਂਦੀ ਹੈ ਚਾਰ ਤੇ ਦੋ ਭਾਂਡਿਆਂ 'ਚ ਆਪਣੇ ਕੰਮ ਹੋ ਜਾਣਗੇ ਰਲ ਮਿਲ ਕੇ। ਆਂਦੂਗੀ। ਇਹਦਾ ਤੱਤੇ ਪਾਣੀ ਨਾਲ ਵਧੀਆ ਧੋਤੀ ਜਾਓ।
ਇੱਕ ਚ ਆਜੂ।
ਹੋਰ। ਵੱਡੀ ਆ ਪੀਪੀ ਪੁੱਤ, ਕਹਿੰਦੀ ਇੱਕ ਚ ਆਜੂ, ਮੈਂ ਕਿਹਾ ਹੋਰ ਇੱਕ ਚ ਤਾਂ ਪਊਗੀ।
ਚਲੋ ਜੀ, ਆਪਣਾ ਚਾਰ ਵੀ ਸੰਭ ਜੂਗਾ ਤੇ ਇੱਕ ਭਾਂਡੇ 'ਚ ਪੈ ਜੂਗਾ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।